ਕਹਿੰਦਾ ਮੈਂ ਅਫਸਰਾਂ ਦੇ ਖਿਲਾਫ ਨਹੀਂ ਜਾ ਸਕਦਾ, ਕਿ ਆਈਓ ਕਹਿੰਦਾ, ਸੁਲਿੰਦਰ ਕਹਿੰਦਾ ਐਸਐਚਓ ਦੇ ਖਿਲਾਫ ਨਹੀਂ ਸਕਦਾ। ਇੱਥੇ ਖੜਾ ਹੋਣੀ, ਇੱਥੇ ਡੰਡੇ ਲੈ ਕੇ ਮੈਂ ਦੇਖਿਆ ਹੋਣੀ। ਬਿਆਨ ਨਹੀਂ ਲੈ ਸਾਡੇ, ਇਹਨੇ ਬਿਆਨ ਕਿਉਂ ਨਹੀਂ ਲਿਖਿਆ? ਇਹਨੂੰ ਪੁੱਛੋ ਕਿਉਂ ਨਹੀਂ ਬਿਆਨ ਪਤਾ ਲਿਖੇ।
ਸਾਡੀ ਕੋਈ ਇਹਨਾਂ ਨੇ ਸੁਣਾਈ ਨਹੀਂ ਕੀਤੀ। ਸਾਨੂੰ ਬਾਰਾਂ ਵਜੇ ਰਾਤ ਨੂੰ ਪਤਾ ਲੱਗਾ ਵੀ ਤੁਹਾਡਾ ਮੁੰਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਕੋਈ ਨਹੀਂ ਹੋਇਆ, ਵੱਢ ਮਾਰ ਕੇ ਸਿੱਟ ਗਏ।
ਜਿਹੜਾ ਸਰਪੰਚ ਸੀਗਾ ਅਕਵਾਲ, ਜਿਹਨੇ ਕਰਵਾਇਆ ਸਾਰਾ ਕੁਝ, ਉਸ ਮੁੰਡੇ ਨੇ ਮੌਕੇ ਤੇ ਉਸ ਦਾ ਨਾਮ ਹੀ ਲਿਆ ਸੀ ਵੀ ਤੁਸੀਂ ਅਕਵਾਲ ਨੂੰ ਜਾ ਕੇ ਪੁੱਛੋ ਵੀ ਕੀ ਗੱਲ ਹੋਈ ਆ। ਹੁਣ ਫਿਰ ਜਿਹੜਾ ਅਕਵਾਲ ਸੀਗਾ, ਉਹ ਸਾਡੇ, ਮੇਰਾ ਘਰ ਵਾਲਾ ਵੀ ਆਟੋ ਚਲਾਉਂਦਾ ਤੇ ਮੇਰਾ ਸਹੁਰਾ ਵੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀਗੇ ਵੀ ਹੁਣ ਫੇਰ ਜਿੱਦਣ ਉਹ ਕੰਮ ਤੇ ਗਏ, ਕਹਿੰਦੇ ਤੁਸੀਂ ਕੀ ਸਾਡਾ ਕਰ ਲਿਆ।
ਸ਼ਰਾਬ ਵੇਚਣ ਦੇ ਸਾਰੇ ਪਰਚੇ ਉਹਦੇ ਤੇ ਆ। ਤੇ ਉਹ ਗੱਲ ਇਦਾਂ ਵਾ ਵੀ ਉਹਨੇ ਇੱਕ ਪਰਿਵਾਰ ਦਾ ਲੜਕਾ ਮਾਰਤਾ ਸੀ ਤਿੰਨ ਚਾਰ ਮਹੀਨੇ ਉਹਨਾਂ ਨੇ। ਉਹ ਤਿੰਨ ਸੌ ਦੋ ਦਾ ਪਰਚਾ ਨਹੀਂ ਉੱਤੇ ਹੋ ਰਿਹਾ ਸੀ, ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਅਸੀਂ ਪਰਿਵਾਰ ਦਾ ਸਾਥ ਦਿੱਤਾ, ਉੱਤੇ ਕਾਰਵਾਈ ਕਰਾਈ, ਪਰ ਅਜੇ ਤੱਕ ਅਰੈਸਟ ਨਹੀਂ ਕੀਤਾ ਪੁਲਿਸ ਨੇ। ਸਿਆਸੀ ਪ੍ਰੈਸ਼ਰ ਆ ਮਾਰੇ, ਇਹ ਪੈਸਾ ਵਾ, ਸਿਆਸੀ ਪ੍ਰੈਸ਼ਰ ਆ, ਇੱਕ ਡਰ ਵਾ। ਬਦਮਾਸ਼ ਕਿਸਮ ਦਾ ਬੰਦਾ ਵਾ, ਪਿੰਡ ਦੇ ਵਿੱਚੋਂ ਕੋਈ ਉਹਦੇ ਖਿਲਾਫ ਬੋਲਦਾ ਨਹੀਂ। ਹੁਣ ਵੀ ਦੋ ਚਾਰ ਪਿੰਡ ਦੇ ਸਾਡੇ ਮੇਨ ਬੰਦੇ ਉਹਨੇ ਨਾਲ ਆਪਣੇ ਰਲਾਏ ਹੋਏ ਆ, ਜਿਨ੍ਹਾਂ ਨੂੰ ਨਾਲ ਲੈ ਕੇ ਉਹਨੇ ਪਰਚਾ ਕਰਾਇਆ ਵਾ।
ਇਹ ਕਹਿੰਦਾ ਮੈਂ ਅਫਸਰਾਂ ਦੇ ਖਿਲਾਫ ਨਹੀਂ ਜਾ ਸਕਦਾ, ਕਿ ਆਈਓ ਕਹਿੰਦਾ, ਸੁਲਿੰਦਰ ਕਹਿੰਦਾ ਐਸਐਚਓ ਦੇ ਖਿਲਾਫ ਨਹੀਂ ਸਕਦਾ। ਇੱਥੇ ਖੜਾ ਹੋਣੀ, ਇੱਥੇ ਡੰਡੇ ਲੈ ਕੇ ਮੈਂ ਦੇਖਿਆ ਹੋਣੀ। ਕਹਿੰਦਾ ਮੈਂ ਅਫਸਰਾਂ ਦੇ ਖਿਲਾਫ ਨਹੀਂ ਜਾ ਸਕਦਾ। ਆਈਓ ਕਹਿੰਦਾ, ਕਹਿੰਦਾ ਉਹਦੇ ਮਾਮੇ ਨੂੰ ਪਤਾ। ਉਹ ਮੈਂ ਕਿਹਾ ਆਈਓ ਤਾਂ ਤੂੰ ਆ ਸਾਡਾ, ਕਿੱਥੇ ਆ? ਆ ਉਹ ਉਹ ਹੀ ਆ ਕਿਹੜਾ ਆ? ਮਾਮੇ ਨੂੰ ਪਤਾ। ਬਿਆਨ ਨਹੀਂ ਲੈ ਸਾਡੇ, ਇਹਨੇ ਬਿਆਨ ਕਿਉਂ ਨਹੀਂ ਲਿਖਿਆ? ਇਹਨੂੰ ਪੁੱਛੋ ਕਿਉਂ ਨਹੀਂ ਬਿਆਨ ਪਤਾ ਲਿਖੇ। ਜਥੇਬੰਦੀ ਸਾਰੀ ਉੱਥੇ, ਇਹਨੇ ਕਿਉਂ ਨਹੀਂ ਬਿਆਨ ਲਿਖੇ? ਕਹਿੰਦਾ ਉਹਦੇ ਮਾਮੇ ਨੂੰ ਪਤਾ, ਕਹਿੰਦਾ ਉਹਦੇ ਮਾਮੇ ਨੂੰ, ਕਹਿੰਦਾ ਮੈਂ ਅਫਸਰਾਂ ਦੇ ਖਿਲਾਫ ਨਹੀਂ ਜਾ ਸਕਦਾ। ਕੀ ਕਹਿਣਾ ਚਾਹੋਗੇ ਤੁਸੀਂ? ਮੇਰੇ ਸਾਹਮਣੇ ਇਹ ਥੋੜਾ ਪਿੱਛੇ ਪਿੱਛੇ ਹੋਏ ਯਾਰ।
ਡਿਊਟੀ ਨਿਭਾਓ ਯਾਰ, ਅਫਸਰਾਂ ਦੀ ਕਰਨੀ ਜੀ ਹਜ਼ੂਰੀ, ਬਸ ਅਫਸਰ ਕਹਿੰਦੇ ਮਨਾ ਕਰਦੇ ਪਏ ਆ।
ਕਾਪੀ ਵੀ ਸੀ। ਮਾਮਲਾ ਦੱਸੋ ਕੀ ਹੋਇਆ?
ਖੜਾ ਰਹਿ, ਖੜਾ ਰਹਿ, ਕੋਈ ਗੱਲ ਨਹੀਂ।
ਇਹਨਾਂ ਨੂੰ ਪਤਾ ਨਹੀਂ ਲੱਗਦਾ, ਕਿਉਂ ਨਹੀਂ ਜਾਂਦੇ ਇਹ ਹੱਥ ਆਪਣੀ ਜਿਹਨਾਂ ਨੇ ਮੁੰਡਾ ਮਾਰ ਕੇ ਮੇਰਾ ਸਿੱਟ ਕੇ ਆਂਦਾ। ਉਹ ਜਦੋਂ ਮੁੰਡਾ ਮਰਿਆ, ਇਹਨਾਂ ਦੇ ਬਿਆਨ ਬਦਲ ਗਏ। ਉਹ ਕਹਿੰਦੇ ਨੇ ਮੁੰਡਾ ਤਾਂ ਮਾਰੀ ਗਿਆ, ਉਹਨੇ ਕਿਹੜਾ ਬਿਆਨ ਦੇਣੇ ਆ? ਇਹਨਾਂ ਨੇ ਬਿਆਨ ਵਾਲਾ ਵੀ ਮੁਕਰਾਤਾ, ਐਸਐਚਓ ਵੀ ਮੁੱਕਰ ਗਿਆ।
ਹੋਰ ਕੀ ਮਾਮਲਾ? ਕੀ ਮਾਮਲਾ? ਕੁਛ ਨਹੀਂ, ਉਹ ਮੁੰਡਾ ਸਾਡੇ ਘਰੋਂ ਮੁੰਡੇ ਨੂੰ ਲੈ ਗਿਆ ਖਾਣਾ ਖਾਣ ਲਈ। ਹਨੀ ਮੁੰਡਾ ਸੀ ਉਹਦਾ ਦੋਸਤ ਹੀ ਸੀ, ਕੰਮ ਤੇ ਜਾਂਦੇ ਸੀ ਤੇ ਸਾਡਾ ਮੁੰਡਾ ਵਾਪਸ ਨਹੀਂ ਆਇਆ ਖਾਣਾ ਖਾ ਕੇ।
ਕੰਮ ਤੇ ਜਾਂਦੇ ਸੀ। ਕੰਮ ਤੋਂ ਆ ਕੇ-
ਸਾਡੀ ਕੋਈ ਇਹਨਾਂ ਨੇ ਸੁਣਾਈ ਨਹੀਂ ਕੀਤੀ। ਸਾਨੂੰ ਬਾਰਾਂ ਵਜੇ ਰਾਤ ਨੂੰ ਪਤਾ ਲੱਗਾ ਵੀ ਤੁਹਾਡਾ ਮੁੰਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਕੋਈ ਨਹੀਂ ਹੋਇਆ, ਵੱਢ ਮਾਰ ਕੇ ਸਿੱਟ ਗਏ ਮੂਧਰੇ ਮੂੰਹ। ਦੂਜੀ ਮਤਲਬ ਹਨੀ ਉਦਾਂ ਹੀ ਆ ਬਰਸਾਉਣਾ, ਮੋਟਰਸਾਈਕਲ ਨੂੰ ਵੀ ਕੱਖ ਨਹੀਂ ਹੋਇਆ।
ਹਨੀ
ਕਦੋਂ ਦੀ ਗੱਲ ਹੈ?
ਇਹ ਹੈਗੀ ਆ ਅੱਠ ਫਰਵਰੀ ਦੀ।
ਮੁੰਡੇ ਦਾ ਨਾਮ ਕੀ ਹੈ ਤੁਹਾਡੇ?
ਸਾਡੇ ਨਾਲ ਸੌਰਵ ਮੁੰਡਾ।
ਸੌਰਵ ਸੀ।
ਸੌਰਵ।
ਕੰਮਕਾਜ ਕੀ ਕਰਦਾ ਸੀ?
ਉਹ ਦੁਕਾਨ ਤੇ ਲੱਗਾ ਸੀ, ਵੱਡੀ
ਕਰਿਆਨੇ ਦੀ ਦੁਕਾਨ ਤੇ, ਨਾਵਲਟੀ ਤੇ ਲੱਗਾ।
ਹਨੀ ਨੂੰ ਲੈ ਹਨੀ ਲੈ ਕੇ ਗਿਆ ਸੀ ਸੌਰਵ?
ਅੱਠ ਤਰੀਕ ਨੂੰ।
ਅੱਠ ਤਰੀਕ ਨੂੰ ਲੈ ਕੇ ਗਿਆ ਸੀ।
ਹਾਂਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਸੀ?
ਸਾਨੂੰ ਰਾਤ ਨੂੰ ਬਾਰਾਂ ਵਜੇ ਪਤਾ ਲੱਗਾ ਹੋਗਾ।
ਕੀ ਤੁਹਾਨੂੰ ਦੱਸਿਆ ਗਿਆ ਸੀ ਪੁਲਿਸ?
ਸਾਨੂੰ ਕਹਿੰਦੇ ਸੀ ਖਾਣਾ ਖਾਣ ਚੱਲੇ ਆ, ਸੱਤ ਵਜੇ ਆ ਗਏ ਘਰ।
ਹਾਂਜੀ।
ਸੱਤ ਵਜੇ ਤੋਂ ਬਾਅਦ ਉਹ ਖਾਣਾ ਖਾਣ ਗਏ ਆ, ਉਸ ਤੋਂ ਬਾਅਦ ਸਾਡੇ ਘਰ ਨਹੀਂ ਆਇਆ ਮੁੰਡਾ।
ਅੱਛਾ ਜੀ, ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸੀ?
ਸਾਨੂੰ ਬਾਰਾਂ ਵਜੇ ਦੱਸਿਆ ਵੀ ਤੁਹਾਡਾ ਮੁੰਡਾ ਇੱਥੇ ਡਿੱਗਾ ਪਿਆ ਆ।
ਇਹ ਕਿਹਨਾਂ ਵੱਲੋਂ ਦੱਸਿਆ ਗਿਆ ਸੀ?
ਕੋਈ ਰਾਹ ਹੀ ਜਾਂਦਾ ਸੀ।
ਕੋਈ ਰਾਹਗੀਰ ਸੀ ਉਹਨੇ ਦੱਸਿਆ ਸੀ।
ਹਾਂਜੀ।
ਉਹਨੇ ਦੱਸਿਆ।
ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਦੱਸਿਆ ਤੇ ਪੁਲਿਸ
ਅਸੀਂ ਪੁਲਿਸ ਨੂੰ ਵੀ ਦੱਸਿਆ, ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਇਨਵੈਸਟੀਗੇਸ਼ਨ ਜਦੋਂ ਪੁਲਿਸ ਨੇ ਕੀਤੀ, ਉਹਨਾਂ ਨੇ ਪੁਲਿਸ ਨੇ ਤੁਹਾਨੂੰ ਕੀ ਕਿਹਾ?
ਸਾਰੇ ਮੁੰਡੇ ਨੇ ਜੀ ਨਾਲ ਬਿਆਨ ਦਿੱਤੇ ਆ ਵੀ ਗੱਡੀ ਦੇ ਵਿੱਚ ਚਾਰ ਮੁੰਡਿਆਂ ਨੇ ਮਾਰਿਆ ਆ, ਵੀ ਸਾਰਾ ਕੁਝ ਹੋਇਆ, ਤੇ ਜਿਹੜਾ ਨਾਲ ਦਾ ਮੁੰਡਾ ਸੀ ਉਹਨੂੰ ਵੀ ਦੋ ਵਾਰੀ ਚੱਕ ਕੇ ਇਹਨਾਂ ਨੇ ਛੱਡ ਦਿੱਤਾ।
ਸਾਰੇ ਮੁੰਡੇ।
ਹਾਂਜੀ, ਜਿਹੜਾ ਉਹਦਾ ਦੋਸਤ ਸੀਗਾ ਨਾਲ ਹਜੇ ਵੀ। ਹਾਂਜੀ, ਤੇ ਜਿਹੜਾ ਸਰਪੰਚ ਸੀਗਾ ਇਕਬਾਲ, ਜਿਹਨੇ ਕਰਵਾਇਆ ਸਾਰਾ ਕੁਝ, ਉਸ ਮੁੰਡੇ ਨੇ ਮੌਕੇ ਤੇ ਉਸ ਦਾ ਨਾਮ ਹੀ ਲਿਆ ਸੀ ਵੀ ਤੁਸੀਂ ਇਕਬਾਲ ਨੂੰ ਜਾ ਕੇ ਪੁੱਛੋ ਵੀ ਕੀ ਗੱਲ ਹੋਈ ਆ। ਹੁਣ ਫਿਰ ਜਿਹੜਾ ਇਕਬਾਲ ਸੀਗਾ ਉਹ ਸਾਡੇ, ਮੇਰਾ ਘਰ ਵਾਲਾ ਵੀ ਆਟੋ ਚਲਾਉਂਦਾ ਤੇ ਮੇਰਾ ਸਹੁਰਾ ਵੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀਗੇ ਵੀ ਹੁਣ ਫੇਰ ਜਿੱਦਣ ਉਹ ਕੰਮ ਤੇ ਗਏ, ਕਹਿੰਦੇ ਤੁਸੀਂ ਕੀ ਸਾਡਾ ਕਰ ਲਿਆ ਐਦਾਂ। ਫੇਰ ਉਹਨਾਂ ਨੇ, ਮੇਰੇ ਸਹੁਰਾ ਆਉਂਦਾ ਪਿਆ ਸੀਗਾ ਕ- ਸਵਾਰੀਆਂ ਛੱਡ ਕੇ ਬਜਸਰਪੁਰ ਮੋੜ ਤੇ, ਉਹਨਾਂ ਨੇ ਕਲਾੜੀ ਇੱਥੇ ਪੱਟ ਤੇ ਮਾਰੀ ਤੇ ਸਿਰ ਤੇ ਮਾਰੀ, ਤੇ ਫਿਰ ਚਾਰ ਪੰਜ ਬੰਦੇ ਸੀਗੇ। ਫਿਰ ਜਦੋਂ ਮੇਰੇ ਘਰ ਵਾਲੇ ਨੂੰ ਪਤਾ ਲੱਗਾ ਕਣਕ ਢੋਂਦੇ ਪਏ ਸੀਗੇ, ਤੇ ਉਹ ਫਿਰ ਉਹਦੇ ਪਿੱਛੇ ਗਏ, ਗੁਰਦੁਆਰੇ ਲੁਕਿਆ ਪਿਆ ਸੀ ਇਕਬਾਲ, ਤੇ ਉਹਨਾਂ ਨੇ ਝੂਠਾ ਪਰਚਾ ਲਿਖਵਾ ਦਿੱਤਾ ਕਿ ਸਾਨੂੰ ਮਾਰਿਆ ਆ। ਹਾਂਜੀ, ਝੂਠਾ ਪਰਚਾ ਤਾਏ ਸਹੁਰੇ ਤੇ ਉਹਨਾਂ ਦੇ ਮੁੰਡੇ ਤੇ ਜੱਸੀ ਤੇ ਤੇ ਮੇਰੇ ਘਰ ਵਾਲੇ ਝੂਠੇ ਪਰਚੇ ਪਾ ਦਿੱਤੇ, ਤੇ ਜਿਹੜੇ ਸਾਡੇ ਅਸਲੀ ਪਰਚੇ ਤਿੰਨ ਸੌ ਦੋ ਦੇ ਕੀਤੇ ਪਏ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੇ ਪਏ, ਝੂਠ ਦੇ ਪਿੱਛੇ ਜਾਂਦੇ ਪਏ ਆ।
ਉਸ ਮਾਮਲੇ 'ਚ ਕੋਈ ਅਰੈਸਟ ਕੀਤਾ ਹੈ?
ਕੋਈ ਨਹੀਂ ਅਰੈਸਟ ਕੀਤਾ, ਜਿਹੜਾ ਕੀਤਾ ਸੀ ਉਹਨੂੰ ਵੀ ਛੱਡ ਦਿੱਤਾ, ਜਿਹੜਾ ਹਨੀ ਮੌਕੇ ਦਾ ਗਵਾਹ ਸੀਗਾ ਉਹਨੂੰ ਵੀ ਛੱਡ ਦਿੱਤਾ ਇਹਨਾਂ ਨੇ।
ਬਾਬਾ ਜੀ ਦਾ ਵਿੱਚ ਕੀ ਰੋਲ?
ਬਾਬਾ ਜੀ ਉਸ ਟਾਈਮ ਤੇ ਮੌਕੇ ਤੇ ਹੈ ਵੀ ਨਹੀਂ ਸੀ। ਬਾਬਾ ਜੀ ਸਾਡੀ ਹੈਲਪ ਕਰਦੇ, ਬਾਬਾ ਜੀ ਤੇ ਵੀ ਇਹਨਾਂ ਨੇ ਝੂਠਾ ਪਰਚਾ ਕੀਤਾ, ਝੂਠੇ ਪਰਚੇ ਕਰਦੇ, ਜਦ ਕਿ ਉਹ ਉਸ ਟਾਈਮ ਉਹ ਪਿੰਡ ਦੇ ਵਿੱਚ ਹੈ ਨਹੀਂ ਸੀਗੇ ਬਾਬਾ ਜੀ।
ਪਰਚਾ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ?
ਹਾਂਜੀ, ਪਤਾ ਨਹੀਂ ਕੋਈ ਉਹਨਾਂ ਦਾ ਮੰਤਰੀ ਮੰਤਰੀ ਕੋਈ ਕਰਦਾ ਪਿਆ ਹੈਲਪ। ਚੰਨੀ। ਹਾਂਜੀ, ਚੰਨੀ ਚੌਧਰੀ ਸਾਹਿਬ ਕੋਈ ਚੌਧਰੀ ਹਾਂਜੀ।
ਇੱਕ ਦੋ ਦਰਸ਼ਨ ਚੌਧਰੀ।
ਜੀ ਬਾਬਾ ਜੀ, ਜਿਹੜਾ ਅੱਜ ਇੱਥੇ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਗਿਆ, ਕੀ ਮਾਮਲਾ ਤੇ ਹੁਣ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮਸਲਾ ਇਦਾਂ ਵਾ, ਸਾਡੇ ਪਿੰਡ ਇਕਬਾਲ ਨਾਂ ਦਾ ਕਰਪਟ ਬੰਦਾ ਵਾ, ਕ੍ਰਿਮੀਨਲ ਬੰਦਾ, ਅਠਾਰਾਂ ਉੱਨੀ ਪਰਚੇ ਚੱਲਦੇ ਆ, ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਸੰਗੀਨ ਸ਼ਰਾਬ ਵੇਚਣ ਦੇ ਸਾਰੇ ਪਰਚੇ ਉਹਦੇ ਤੇ ਆ। ਤੇ ਉਹ ਗੱਲ ਇਦਾਂ ਵਾ ਵੀ ਉਹਨੇ ਇੱਕ ਪਰਿਵਾਰ ਦਾ ਲੜਕਾ ਮਾਰਤਾ ਸੀ ਤਿੰਨ ਚਾਰ ਮਹੀਨੇ ਉਹਨਾਂ ਨੇ, ਉਹ ਤਿੰਨ ਸੌ ਦੋ ਦਾ ਪਰਚਾ ਨਹੀਂ ਉੱਤੇ ਹੋ ਰਿਹਾ ਸੀ, ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਅਸੀਂ ਪਰਿਵਾਰ ਦਾ ਸਾਥ ਦਿੱਤਾ, ਉੱਤੇ ਕਾਰਵਾਈ ਕਰਾਈ, ਪਰ ਅਜੇ ਤੱਕ ਅਰੈਸਟ ਨਹੀਂ ਕੀਤਾ ਪੁਲਿਸ ਨੇ। ਉਸੇ ਰੰਜਿਸ਼ ਦੇ ਵਿੱਚ ਇਹਨੇ ਪਰਿਵਾਰ ਦੇ ਜੀ ਦੇ ਦੁਬਾਰਾ ਫੇਰ ਹਮਲਾ ਕਰਤਾ ਉਹਨਾਂ ਦੀ ਲੇਡੀਜ਼ ਤੇ। ਉਹ ਗੁੱਸੇ ਦੇ ਵਿੱਚ ਆ ਕੇ ਪਰਿਵਾਰ ਜਦੋਂ ਗੱਲਬਾਤ ਕਰਨ ਗਿਆ ਤਾਂ ਉੱਥੇ ਇਹਨਾਂ ਦੀ ਲੜਾਈ ਹੋ ਗਈ।
ਉਹ ਲੜਾਈ ਦੇ ਵਿੱਚ ਇਹਨਾਂ ਨੇ ਮੇਰਾ ਨਾਂ ਇੱਕ ਸੌ ਵੀਹ ਦੇ ਵਿੱਚ ਰੰਜਿਸ਼ ਦੇ ਵਿੱਚ ਪਵਾਤਾ। ਅਸੀਂ ਉਹਦਾ ਕਰਕੇ ਇੱਥੇ ਆਏ ਆ।
ਜੀ, ਤੇ ਹੁਣ ਪੁਲਿਸ ਨੇ ਸ਼- ਪ੍ਰਸ਼ਾਸਨ ਨੂੰ ਮਿਲੇ ਤੁਸੀਂ, ਕੀ ਕਹਿੰਦੇ?
ਪੁਲਿਸ ਅਧਿਕਾਰੀ ਕਹਿੰਦੇ ਆ ਵੀ ਚਲੋ ਜਿਹੜਾ ਪ- ਨ- ਨਾਂ ਜਿਹੜਾ ਪਿਆ ਵਾ ਸੀ ਉਹ ਵੀ ਪਰਚਾ ਕੈਂਸਲ ਕਰ ਦਿੰਦੇ, ਤੁਹਾਡਾ ਨਾਂ ਕੱਢ ਦਿੰਦੇ ਆ ਵਿੱਚੋਂ। ਬਾਕੀ ਇੱਕ ਦੋ ਮੰਗਾਂ ਹੋਰ ਆ, ਕਹਿੰਦੇ ਉਹ ਵੀ ਮੰਨ ਲੈਂਦੇ ਆ। ਪਰ ਅਸੀਂ ਉਹਨਾਂ ਨੂੰ ਕਿਹਾ ਵਾ ਵੀ ਜਿਹੜਾ ਇਕਬਾਲ ਸਰਪੰਚਾਂ ਨੂੰ ਬੌਂਡ ਕੀਤਾ ਜਾਵੇ, ਉਨੀ ਦੇਰ ਤੱਕ ਅਸੀਂ ਮੋਰਚਾ ਨਹੀਂ ਛੱਡਣਾ। ਇੱਥੇ ਆ ਸਾਡੀ ਹੋਰ ਵੀ ਆ ਰਹੇ ਦਲ ਪੈਂਦ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਨਾਲ ਵੀਹ ਤੋਂ ਬਾਈ ਜਥੇਬੰਦੀਆਂ ਬਾਬਿਆਂ ਨਾਲ ਚੱਲਦੀਆਂ ਵਾ। ਸਾਰਿਆਂ ਨੂੰ ਬੇਨਤੀ ਹੀ ਕੀਤਾ ਹੋਇਆ ਵਾ, ਤਾਂ ਜਥੇਬੰਦੀਆਂ ਇੱਕ ਇੱਕ ਕਰਕੇ ਸਾਰੇ ਆ ਰਹੇ ਆ ਸਾਰੇ।
ਪੁਰਾਣੇ ਮਾਮਲੇ ਜਿਹੜੀ ਮਰਡਰ ਵਾਲਾ ਤੁਸੀਂ ਮਾਮਲਾ ਕਹਿ ਰਹੇ ਹੋ, ਉਹਦੇ 'ਚ ਅਰੈਸਟ ਦੀ ਮੰਗ ਕੀਤੀ ਹੈ?
ਹਾਂਜੀ ਹਾਂਜੀ, ਕੀਤੀ ਆ ਵਾਹਿਗੁਰੂ ਜੀ। ਉਹ ਅਰੈਸਟ ਇੱਥੋਂ ਤੱਕ ਕਿ ਉਹਨਾਂ ਨੇ ਇੱਕ ਬੰਦੇ ਦੀ ਅਜੇ ਤੱਕ ਅਰੈਸਟ ਨਹੀਂ ਪਾਈ। ਇੱਕ ਮੁੰਡਾ ਉਹਨਾਂ ਨੇ ਅਰੈਸਟ ਕੀਤਾ ਸੀ ਮੌਕੇ ਤੇ ਜਿਹੜਾ ਸੀਗਾ, ਤੇ ਉਹ ਵੀ ਪ੍ਰਸ਼ਾਸਨ ਨੇ ਇੱਦਾਂ ਹੀ ਛੱਡ ਦਿੱਤਾ।
ਕਿਉਂ ਲੱਗਦਾ ਕਿ ਪੁਲਿਸ ਇੰਨੇ ਸਮਾਂ ਹੋ ਗਿਆ, ਕਿਉਂ ਇਦਾਂ ਕਰ ਰਹੀ ਹੈ?
ਸਿਆਸੀ ਪ੍ਰੈਸ਼ਰ ਆ ਮਾਰੇ, ਇਹ ਤਾਂ ਪੈਸਾ ਵਾ, ਸਿਆਸੀ ਪ੍ਰੈਸ਼ਰ ਆ, ਇੱਕ ਡਰ ਵਾ।
ਸਿਆਸੀ ਪ੍ਰੈਸ਼ਰ, ਪੈਸਾ ਹੈ।
ਬਦਮਾਸ਼ ਕਿਸਮ ਦਾ ਬੰਦਾ ਵਾ, ਪਿੰਡ ਦੇ ਵਿੱਚੋਂ ਕੋਈ ਉਹਦੇ ਖਿਲਾਫ ਬੋਲਦਾ ਨਹੀਂ। ਹੁਣ ਵੀ ਦੋ ਚਾਰ ਪਿੰਡ ਦੇ ਸਾਡੇ ਮੇਨ ਬੰਦੇ ਉਹਨੇ ਨਾਲ ਆਪਣੇ ਰਲਾਏ ਹੋਏ ਆ, ਜਿਨ੍ਹਾਂ ਨੂੰ ਨਾਲ ਲੈ ਕੇ ਉਹਨੇ ਪਰਚਾ ਕਰਾਇਆ ਵਾ।
ਸਿਆਸੀ ਪ੍ਰੈਸ਼ਰ ਕਿਹਦਾ ਮੰਨਦੇ ਹੋ ਕਿ ਕੌਣ ਪਾ ਰਿਹਾ ਜੀ?
ਸਿਆਸੀ ਬਈ ਪਾਰਟੀਆਂ ਦਾ ਵਾਹਿਗੁਰੂ ਜੀ, ਤੁਸੀਂ ਆਪ ਹੀ ਸਮਝਦਾਰ ਆ, ਤੁਸੀਂ ਸਾਰੀ ਦਿਹਾੜੀ ਇਹੀ ਕੰਮ ਕਰਦੇ ਆ। ਪਾਰਟੀਆਂ ਦਾ ਹੀ ਆ, ਪਰ ਕਿਹੜੀ ਪਾਰਟੀ ਨਾਲ ਬਿਲੋਂਗ ਕਰਦਾ ਉਹਦਾ ਪ੍ਰੈਸ਼ਰ ਹੋਣਾ ਉਹਦੇ ਤੇ।
ਹੁਣ ਤੱਕ ਧਰਨਾ ਚੱਕੋਗੇ ਜਾਂ ਹਲੇ ਇੱਥੇ?
ਨਹੀਂ ਵਾਹਿਗੁਰੂ, ਨਾ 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 ਵਾਹਿਗੁਰੂ ਜੀ, ਇਹ- ਇਹ ਧਰਨਾ ਨਹੀਂ, ਇਹ ਫੌਜਾਂ ਦਾ ਮੋਰਚਾ ਹੁੰਦਾ। ਧਰਨਾ ਚੱਕ ਹੁੰਦਾ ਤਾਂ ਮੋਰਚਾ ਫਤਿਹ ਕਰਕੇ ਹੋਣਾ ਫਤਿਹ।
ਕਦੋਂ ਚੱਕੋਗੇ ਧਰਨਾ, ਕੀ ਅ, ਆਖਰੀ ਮੰਗ ਰਹੇਗੀ?
ਇਹ ਮੋਰਚਾ ਜਦੋਂ ਫਤਿਹ ਹੋ ਗਿਆ ਫੇਰ ਹੀ ਖਤਮ ਹੋਣਾ। ਤੇ ਜਨਾਬ ਹੀ ਹੋਇਆ, ਕੋਈ ਗੱਲ ਨਹੀਂ, ਫੌਜਾਂ ਸਾਡੀਆਂ ਆਈ ਜਾਣੀਆਂ ਵਾ। ਲੰਗਰ ਪ੍ਰਸ਼ਾਦਾ ਤਿਆਰ ਹੋਣ ਲੱਗਾ, ਤੁਹਾਨੂੰ ਵੀ ਛਕਾਉਣੇ ਆ, ਤੁਸੀਂ ਬਸ ਰੁਕੋ ਥੋੜੀ ਦੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧਰਨਾ ਲਗਾਇਆ ਸੀਗਾ, ਉਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਕਲਿਆਣਪੁਰ ਪਿੰਡ ਹੈ ਲਾਂਬੜੇ 'ਚ,
ਭਾਈ ਰਾਮ ਭਾਈ, ਮਾੜਾ ਥੱਲੇ ਕਰੋ
ਲਾਂਬੜੇ 'ਚ ਇੱਕ ਪਿੰਡ ਹੈ ਕਲਿਆਣਪੁਰ, ਉੱਥੇ ਇੱਕ ਝਗੜਾ ਹੋਇਆ ਸੀ, ਐਫ ਆਈ ਆਰ ਰਜਿਸਟਰ ਹੋਈ ਹੈ। ਉਹਦੇ ਵਿੱਚ ਇਹਨਾਂ ਦਾ ਦੋਸ਼ ਹੈ ਕਿ ਵੀ ਕੁਝ ਬੰਦੇ ਜਿਹੜੇ ਵਧਾ ਕੇ ਲਿਖਾਤੇ ਹੈਗੇ ਆ।
ਜੀ।
ਉਹ ਫੁਟੇਜ ਹੈਗੀ ਆਲਰੇਡੀ, ਸੀਸੀਟੀਵੀ ਫੁਟੇਜ ਹੈਗੀ ਆ, ਉਹ ਇਹਨਾਂ ਨੂੰ ਦੱਸਿਆ ਗਿਆ। ਜੋ ਫੁਟੇਜ ਹੈਗੀ ਉਹਦੇ ਆਧਾਰ ਤੇ ਕਾਰਵਾਈ ਕਰਾਂਗੇ, ਗਲਤ ਨਹੀਂ ਕਰਾਂਗੇ। ਹੁਣ ਜੋ ਮੈਰਿਟਸ ਹੈਗਾ ਉਹੀ ਕਰਾਂਗੇ ਅਸੀਂ। Thank you.
ਤੇ ਹੁਣ ਅ, ਧਰਨਾ ਚੱਕ ਦਿੱਤਾ ਉਹਨਾਂ ਵੱਲੋਂ?
ਆਓ ਗੱਲ ਕੀਤੀ ਹੈ ਮੈਂ। Thank you.
Jalandhar ਦਿਹਾਤ ਦੇ ਐਸਐਸਪੀ ਦਫ਼ਤਰ ਦੇ ਵਿੱਚ ਅੱਜ ਨਿਹੰਗ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਆਰੋਪ ਲਗਾਏ ਗਏ ਨੇ ਉਹਨਾਂ ਦੇ ਜਥੇਦਾਰ ਦੇ ਉੱਤੇ ਨਜਾਇਜ਼ ਪਰਚਾ ਦਰਜ ਕੀਤਾ ਗਿਆ। ਉਹਨਾਂ ਵੱਲੋਂ ਇਹ ਵੀ ਆਰੋਪ ਲਗਾਏ ਗਏ ਕੁਝ ਸਮੇਂ ਪਹਿਲਾਂ ਇੱਕ ਐਕਸੀਡੈਂਟ ਦੌਰਾਨ ਲਾਂਬੜੇ ਦੇ ਵਿੱਚ ਮ- ਲੜਕੇ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਵ- ਦੇ ਪਰਿਵਾਰ ਵੱਲੋਂ ਆਰੋਪ ਲਗਾਇਆ ਗਿਆ ਸੀ ਉਸ ਦੀ ਹੱਤਿਆ ਕੀਤੀ ਗਈ ਹੈ। ਤਾਂ ਪੁਲਿਸ ਵੱਲੋਂ ਉਸ ਹੱਤਿਆ ਦੇ ਮਾਮਲੇ ਦੇ ਵਿੱਚ ਕਿਸੇ ਵੀ ਆਰੋਪੀ ਦੀ ਗ੍ਰਿਫਤਾਰੀ ਜਿਹੜੀ ਕੀ ਹੈ ਨਹੀਂ ਹੋਈ। ਤਾਂ ਉਸ ਤੋਂ ਬਾਅਦ ਜਿਹੜਾ ਕੀ ਹੈ ਨਜਾਇਜ਼ ਪਰਚਾ ਉਹਨਾਂ ਦੇ ਪਰਿਵਾਰਕ ਸਦੱਸਿਆਂ ਤੇ ਅ, ਜਥੇਦਾਰ ਸਾਹਿਬ ਤੇ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਨਿਹੰਗ ਜਥੇਬੰਦੀਆਂ ਇੱਥੇ ਪਹੁੰਚੇ ਨੇ, ਗੱਲਬਾਤ ਵੀ ਕਰਦੇ ਆ। ਬਾਬਾ ਜੀ, ਕੀ ਮਾਮਲਾ ਜਿਹੜੇ ਅੱਜ ਤੁਹਾਨੂੰ ਇੱਥੇ ਪਹੁੰਚ ਕੇ ਘਿਰਾਓ ਕਰਨਾ ਪੈ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਮੋਰਚਾ ਲਾਇਆ ਸੀ ਸਾਡੇ ਜਥੇਦਾਰ ਬਾਬਾ ਮਹਾਂਕਾਲ ਬਾਬਾ ਹਰੀ ਸਿੰਘ ਜੀ ਵੱਲੋਂ ਕਲਿਆਣਪੁਰ ਵਾਲੇ, ਉਹਨਾਂ ਤੇ ਝੂਠਾ ਪਰਚਾ ਕਰਵਾਇਆ ਆ। ਇੱਕ ਇਕਬਾਲ ਨਾਂ ਦਾ ਵਿਅਕਤੀ ਆ ਜਿਹੜਾ ਕ੍ਰਿਮੀਨਲ ਬੰਦਾ ਵਾ, ਜਿਹੜਾ ਸ਼ਰਾਰਤੀ ਅਨਸਰ ਆ, ਪਿੰਡ ਦਾ ਸਾਬਕਾ ਸਰਪੰਚ ਆ, ਪਿੰਡ ਦਾ ਮਾਹੌਲ ਖਰਾਬ ਕਰਦਾ। ਉਹ ਬੰਦੇ ਨੂੰ ਫੜਦੇ ਨਹੀਂਗੇ ਤੇ ਝੂਠੇ ਪਰਚੇ ਉਹਨਾਂ ਤੇ ਪਾਉਂਦੇ ਜਥੇਦਾਰਾਂ ਤੇ, ਜਿਹੜੇ ਲੋਕਾਂ ਦੀ ਸੇਵਾ ਕਰਦੇ ਆ, ਜਿਹੜੇ ਗਰੀਬਾਂ ਦੇ ਨਾਲ ਖੜਦੇ ਆ, ਜਿਹੜੇ ਲੋਕ ਸੇਵਾ ਕਰਦੇ ਆ, ਉਹਨਾਂ ਦੇ ਝੂਠੇ ਪਰਚੇ ਕਰਾਉਣ ਦੇ ਇਹ ਸਰਕਾਰਾਂ ਦੀ ਮਿਲੀ ਭੁਗਤ ਆ। ਸਰਕਾਰਾਂ ਨੂੰ ਸਾਡੇ ਵੱਲੋਂ ਚੇਤਾਵਨੀ ਆ, ਜੇ ਤੁਸੀਂ ਸਾਡੇ ਜਥੇਦਾਰਾਂ ਤੇ ਪਰਚੇ ਕਰਾਉਂਗੇ ਫੇਰ ਅਸੀਂ ਮੋਰਚੇ ਐਦਾਂ ਹੀ ਜੰਗੀ ਲਾਵਾਂਗੇ ਤੇ ਐਦਾਂ ਹੀ ਮੋਰਚੇ ਲੱਗਣਗੇ, ਐਦਾਂ ਹੀ ਘੋੜੇ ਭੱਜਣਗੇ।
ਤੇ ਇਹਨਾਂ ਦੇ ਦਫ਼ਤਰ ਦੁਫ਼ਤਰ ਸਾਰੇ ਅਸੀਂ ਬੰਦ ਕਰ ਦਿਆਂਗੇ, ਠੀਕ ਹੈ ਜੀ। ਬਾਕੀ ਦੂਜੀ ਗੱਲ ਆ, ਜਿਹੜੇ ਬੰਦੇ ਸਾਡੇ ਬੰਦਿਆਂ ਨੂੰ ਘੇਰ ਕੇ ਅਵਾ ਤਵਾ ਬੋਲਦੇ ਆ, ਉਹਨਾਂ ਨੂੰ ਵੀ ਸਾਡੀ ਚੇਤਾਵਨੀ ਆ, ਜਿੱਦਣ ਸਾਡੇ ਹੱਥੇ ਚੜ ਗਏ ਉਹ ਨਹੀਂ ਲੱਭਣੇ। ਇਹ ਸਾਡੇ ਵੱਲੋਂ।
ਹੁਣ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਆ?
ਪੁਲਿਸ ਪ੍ਰਸ਼ਾਸਨ ਨਾਲ ਜਥੇਦਾਰਾਂ ਦੀ ਗੱਲ ਹੋਈ ਆ, ਸਾਡੀ ਕੋਈ ਨਹੀਂ ਹੋਈ। ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ, ਬਾਕੀ ਤੁਸੀਂ ਜਥੇਦਾਰਾਂ ਨੂੰ ਪੁੱਛ ਸਕਦੇ।
ਜੀ ਬਿਲਕੁਲ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਹੋਰ ਅ, ਜਿਹੜੇ ਇੱਥੇ ਅ, ਜਿਹੜੇ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਤਾਂ ਉਹਨਾਂ ਵੱਲੋਂ ਅੱਜ ਕਿਹਾ ਜਾ ਰਿਹਾ ਜਦੋਂ ਤੱਕ ਮੋਰਚਾ ਫਤਿਹ ਨਹੀਂ ਹੁੰਦਾ ਤਦ ਤੱਕ ਮੋਰਚਾ ਇੱਥੇ ਹੀ ਲੱਗੇਗਾ, ਧਰਨਾ ਨਹੀਂ ਚੱਕਿਆ ਜਾਵੇਗਾ। ਤਾਂ ਹੁਣ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੈ ਅੰਦਰ ਪੁਲਿਸ ਅਧਿਕਾਰੀਆਂ ਦੇ ਨਾਲ ਚੱਲ ਰਹੀ ਹੈ, ਤਾਂ ਦੇਖਦੇ ਹਾਂ ਕਿ ਐਸਐਸਪੀ ਸਾਹਿਬ ਦੇ ਨਾਲ ਜਿਹੜੀ ਮੀਟਿੰਗ ਚੱਲ ਰਹੀ ਹੈ ਉਹ ਜਿਹੜੀ ਸਹਿਮਤੀ ਨਿਹੰਗ ਜਥੇਬੰਦੀਆਂ ਦੀ ਬਣਦੀ ਹੈ ਜਾਂ ਨਹੀਂ, ਜਾਂ ਇਸੇ ਤਰ੍ਹਾਂ ਮੋਰਚਾ ਜਿਹੜਾ ਕੀ ਹੈ ਪੱਕਾ ਹੀ ਲੱਗਿਆ ਰਹੇਗਾ। ਜਲੰਧਰ ਤੋਂ ਸਹਿਜ ਨੂੰ ਰਿਪੋਰਟ।